ਅੱਜ ਦੇ ਟਾਈਮ ਦੇ ਵਿੱਚ ਸਭ ਤੋਂ ਵੱਡੀ ਕੁਰਬਾਨੀ ਪਤਾ ਕੀ ਹੈ? ਜਦੋਂ ਤੁਸੀਂ ਆਪਣਾ ਮੋਬਾਈਲ ਚਾਰਜ ਤੋਂ ਲਾਹ ਕੇ ਕਿਸੇ ਦੂਜੇ ਦਾ ਲਾਉਣ ਦਿੰਦੇ ਹੋ। ਇੱਕ ਬੰਦਾ ਚਾਬੀ ਨਾਲ ਆਪਣੇ ਕੰਨ ਦੇ ਵਿੱਚ ਖੁਰਕ ਕਰ ਰਿਹਾ ਸੀ, ਦੂਜਾ ਬੰਦਾ ਉਹਨੂੰ ਬੜੇ ਧਿਆਨ ਨਾਲ ਦੇਖ ਰਿਹਾ ਸੀ। ਉਹ ਬੋਲਦਾ, ਕਹਿੰਦਾ, "ਵੀਰੇ, ਜੇ ਸਟਾਰਟ ਨਹੀਂ ਹੋ ਰਿਹਾ, ਮੈਂ ਧੱਕਾ ਲਾਵਾਂ?" ਘਰ ਵਾਲਾ ਘਬਰਾਇਆ ਹੋਇਆ ਘਰੇ ਆਇਆ, ਘਰ ਵਾਲੀ ਨੂੰ ਬੋਲਦਾ, ਕਹਿੰਦਾ, "ਜਦੋਂ ਮੈਂ ਰਾਸਤੇ ਦੇ ਵਿੱਚੋਂ ਆ ਰਿਹਾ ਸੀ ਨਾ, ਇੱਕ ਕੁੱਤਾ।" ਉਦੋਂ ਨੂੰ ਉਹਨਾਂ ਦੀ ਛੋਟੀ ਕੁੜੀ ਬੋਲ ਪਈ, ਕਹਿੰਦੀ, "ਮੇਰੀ ਵੀਰੇ ਨੇ ਪੈਨਸਲ ਤੋੜਤੀ।" ਉਹ ਫੇਰ ਬੋਲਣ ਲੱਗ ਗਿਆ ਘਰ ਵਾਲਾ, ਕਹਿੰਦਾ, "ਹਾਂ, ਮੈਂ ਗੱਲ ਕਰ ਰਿਹਾ ਸੀ, ਕੁੱਤਾ।" ਉਦੋਂ ਬਾਅਦ ਉਹਦਾ ਭਰਾ ਬੋਲ ਪਿਆ ਕੁੜੀ ਦਾ, ਕਹਿੰਦਾ, "ਇਹਨੇ ਪਹਿਲਾਂ ਮੇਰੀ ਮੰਮੀ ਕਾਰ ਤੋੜੀ ਹੈ।" ਉਹਦੀ ਮੰਮੀ ਬੋਲਦੀ ਹੈ, ਕਹਿੰਦੀ, "ਢਹਿ ਜਾਣਿਓ, ਰੱਬ ਕਰਕੇ ਚੁੱਪ ਕਰ ਜਾਓ, ਪਹਿਲਾਂ ਕੁੱਤੇ ਦੀ ਗੱਲ ਸੁਣ ਲੈਣ ਦਿਓ।" ਇੱਕ ਬਾਬੇ ਨੇ ਮੈਨੂੰ ਕਿਹਾ ਸੀ, ਕਹਿੰਦਾ, "ਪੁੱਤ, ਤੇਰੇ ਕੋਲੇ ਇੰਨਾ ਆਊਗਾ ਨਾ, ਇੰਨਾ ਆਊਗਾ, ਤੂੰ," ਕਹਿੰਦਾ, "ਵੰਡਦਾ ਵੰਡਦਾ ਥੱਕ ਜਾਏਗਾ, ਫਿਰ ਵੀ ਤੇਰੇ ਕੋਲੇ ਮੁੱਕਣਾ ਨਹੀਂ, ਆਉਂਦਾ ਹੀ ਰਹੂਗਾ।" ਅੱਜ ਪਤਾ ਲੱਗਿਆ, WhatsApp ਵਾਲੇ ਮੈਸੇਜਾਂ ਦੀ ਗੱਲ ਕਰਦਾ ਸੀ ਬਾਬਾ ਤਾਂ। ਕੁੜੀ ਨੇ ਫੋਨ ਲਾਇਆ, ਕਹਿੰਦੀ, "ਸੌਂ ਗਿਆ ਮੇਰਾ ਸੋਹਣਾ?" ਮੁੰਡਾ ਕਹਿੰਦਾ, "ਹਾਂ, ਸੌਂ ਗਿਆ।" ਕਹਿੰਦੀ, "ਜੇ ਸੌਂ ਗਿਆ, ਫਿਰ ਫੋਨ ਕਿਵੇਂ ਚੱਕ ਲਿਆ?" ਕਹਿੰਦਾ, "ਮੈਂ ਸੋਨੇ ਦਾ ਪਾਪਾ ਬੋਲਦਾ, ਕੱਲ੍ਹ ਵਾਲੇ ਪੇਪਰ 'ਚ ਜੇ ਫੇਲ ਹੋ ਗਿਆ ਨਾ, ਤੇਰੇ ਸੋਨੇ ਦੀ ਐਸੀ ਰੇਲ ਬਣਾਊਂ, ਸੌਣ ਲਾਇਕ ਨਹੀਂ ਰਹਿਣਾ।" ਬਾਪੂ ਕਹਿੰਦਾ, "ਉਹ ਜਿਹੜਾ ਸਾਹਮਣੇ ਟੇਬਲ ਤੇ ਬੰਦਾ ਬੈਠਾ ਨਾ, ਉਹਦੇ ਨਾਲ ਮੇਰੀ ਦੁਸ਼ਮਣੀ ਹੈ।" ਟੇਬਲ ਤੇ ਚਾਰ ਬੰਦੇ ਬੈਠੇ ਸੀ। ਉਹਦਾ ਦੋਸਤ ਕਹਿੰਦਾ, "ਟੇਬਲ ਤੇ ਤਾਂ ਚਾਰ ਬੰਦੇ ਬੈਠੇ ਨੇ।" ਉਹ ਕਹਿੰਦਾ, "ਜਿਹਦੇ ਮੁੱਛਾਂ ਰੱਖੀਆਂ ਹੋਈਆਂ ਨੇ।" ਕਹਿੰਦਾ, "ਮੁੱਛਾਂ ਤਾਂ ਚਾਰਾਂ ਦੇ ਰੱਖੀਆਂ ਹੋਈਆਂ ਨੇ।" ਕਹਿੰਦਾ, "ਉਹ ਜਿਹਦੇ ਚਿੱਟੇ ਕੱਪੜੇ ਪਾਏ ਹੋਏ ਨੇ।" ਕਹਿੰਦਾ, "ਚਿੱਟੇ ਕੱਪੜੇ ਵੀ ਚਾਰਾਂ ਦੇ ਪਾਏ ਹੋਏ ਨੇ।" ਬਾਪੂ ਨੇ ਰਿਵਾਲਵਰ ਕੱਢਿਆ, ਤਿੰਨਾਂ ਦੇ ਗੋਲੀ ਮਾਰਤੀ। ਕਹਿੰਦਾ, "ਉਹ ਜਿਹੜਾ ਹੁਣ ਕੱਲਾ ਰਹਿ ਗਿਆ, ਉਹਦੇ ਨਾਲ ਮੇਰੀ ਦੁਸ਼ਮਣੀ ਹੈ।" ਅੱਜ ਕੱਲ੍ਹ 4-5 ਸਾਲ ਦੇ ਜਵਾਕ ਪਤਾ ਨਹੀਂ ਕੀ ਗਾਉਂਦੇ ਫਿਰਦੇ ਰਹਿੰਦੇ ਹੁੰਦੇ ਨੇ। ਅਸੀਂ 4-5 ਸਾਲ ਦੀ ਉਮਰ ਦੇ ਵਿੱਚ ਬਸ ਆਹੀ ਗਾਉਂਦੇ ਹੁੰਦੇ ਸੀ, ਸ਼ਕਤੀ ਸ਼ਕਤੀ ਸ਼ਕਤੀਮਾਨ, ਸ਼ਕਤੀ ਸ਼ਕਤੀ ਸ਼ਕਤੀਮਾਨ, ਸ਼ਕਤੀ ਸ਼ਕਤੀ ਸ਼ਕਤੀਮਾਨ, ਸ਼ਕਤੀ ਸ਼ਕਤੀ ਸ਼ਕਤੀਮਾਨ। ਸਹੁਰਾ ਕਹਿੰਦਾ, "ਭਾਈ, ਤੂੰ ਦਾਰੂ ਪੀਨਾ, ਸਾਨੂੰ ਦੱਸਿਆ ਨਹੀਂ ਪਹਿਲਾਂ।" ਜਵਾਈ ਬੋਲਦਾ ਉਹਨਾਂ ਦਾ, ਕਹਿੰਦਾ, "ਤੁਹਾਡੀ ਕੁੜੀ ਲਹੂ ਪੀਂਦੀ ਐ, ਤੁਸੀਂ ਕਿਹੜਾ ਦੱਸਿਆ?" ਘਰ ਵਾਲੀ ਕਹਿੰਦੀ, "ਅੱਜ ਮੇਰੀ," ਕਹਿੰਦੀ, "ਸਿਹਤ ਜਿਹੀ ਨਹੀਂ ਠੀਕ ਲੱਗਦੀ।" ਘਰ ਵਾਲਾ ਕਹਿੰਦਾ, "ਉਹ ਮੈਂ ਸੋਚ ਰਿਹਾ ਸੀ ਵੀ ਜੇ ਆਪਾਂ ਅੱਜ ਡਿਨਰ ਬਾਹਰ ਕਰ ਆਈਏ।" ਘਰ ਵਾਲੀ ਕਹਿੰਦੀ, "ਸੱਚੀ? ਲੈ, ਮੈਂ ਤਾਂ," ਕਹਿੰਦੀ, "ਮਜ਼ਾਕ ਕਰ ਰਹੀ ਸੀ।" ਘਰ ਵਾਲਾ ਕਹਿੰਦਾ, "ਫਿਰ ਮੈਂ ਵੀ ਮਜ਼ਾਕ ਹੀ ਕਰ ਰਿਹਾ ਸੀ, ਚੱਲ," ਕਹਿੰਦਾ, "ਰੋਟੀ ਬਣਾ।" ਕੁੜੀ ਕਹਿੰਦੀ, "ਜਦੋਂ ਬੱਦਲ ਗਰਜਦੇ ਨੇ, ਤੇਰੀ ਯਾਦ ਆਉਂਦੀ ਹੈ, ਜਦੋਂ ਸਾਉਣ ਆਉਂਦਾ ਹੈ, ਤੇਰੀ ਯਾਦ ਆਉਂਦੀ ਹੈ, ਜਦੋਂ ਮੀਂਹ ਦੀਆਂ ਕਣੀਆਂ ਡਿੱਗਦੀਆਂ ਨੇ ਨਾ, ਉਦੋਂ ਤੇਰੀ ਯਾਦ ਆਉਂਦੀ ਹੈ।" ਮੁੰਡਾ ਬੋਲਦਾ, "ਮੈਨੂੰ ਪਤਾ ਹੈ, ਤੇਰੀ ਛਤਰੀ ਮੇਰੇ ਕੋਲ ਹੈ, ਕੋਈ ਨਾ ਮੋੜ ਦੂੰ।"
ਬੱਲੂ ਕਹਿੰਦਾ, ਜਿਹੜਾ ਮੇਰੀ ਇੱਛਾ ਪੂਰੀ ਕਰੂਗਾ ਨਾ, ਉਹਨੂੰ ਮੈਂ 1 ਲੱਖ ਰੁਪਇਆ ਇਨਾਮ ਦਊਂਗਾ। ਕੱਲੂ ਕਹਿੰਦਾ, ਕੀ ਇੱਛਾ ਤੇਰੀ? ਬੱਲੂ ਕਹਿੰਦਾ, ਮੈਨੂੰ 2 ਲੱਖ ਰੁਪਇਆ ਚਾਹੀਦਾ। ਸੁਆਮੀ ਜੀ ਕਹਿੰਦਾ, ਉਹ ਘਰ ਵਾਲੀ ਨੂੰ ਕੀ ਕਹਿੰਦੇ ਨੇ ਜਿਹੜੀ ਸੋਹਣੀ ਵੀ ਹੋਵੇ, ਚੰਗੀ ਵੀ ਹੋਵੇ, ਲੰਮੀ ਵੀ ਹੋਵੇ, ਦਿਮਾਗ ਤੋਂ ਵੀ ਤੇਜ਼ ਹੋਵੇ ਤੇ ਘਰ ਵਾਲੇ ਦੇ ਸਮਝਾਉਣ ਤੇ ਘਰ ਵਾਲੇ ਨਾਲ ਲੜਦੀ ਵੀ ਨਾ ਹੋਵੇ? ਸੁਆਮੀ ਜੀ ਬੋਲਦੇ ਆ, ਕਹਿੰਦਾ, ਪੁੱਤ, ਇਹ ਤਾਂ ਮਨ ਦਾ ਵਹਿਮ ਹੀ ਹੈ, ਮਨ ਦਾ ਵਹਿਮ ਕਹਿੰਦੇ ਨੇ ਇਹਨੂੰ ਤਾਂ ਬਸ। ਵੇਟਰ ਨੇ ਕਾਲੂ ਨੂੰ ਬਿੱਲ ਦਿੱਤਾ। ਕਾਲੂ ਕਹਿੰਦਾ, ਆਹ ਲੈ, ਕਹਿੰਦਾ, ਮੇਰਾ ਕਾਰਡ ਰੱਖ ਲੈ। ਵੇਟਰ ਕਹਿੰਦਾ, ਪਰ ਇਹ ਤਾਂ, ਕਹਿੰਦਾ, ਰਾਸ਼ਨ ਕਾਰਡ ਹੈ। ਕਾਲੂ ਬੋਲਦਾ, ਉਹ ਹੈਲੋ, ਬਾਹਰ ਫਿਰ ਕਹਿੰਦਾ ਕਿਉਂ ਲਿਖ ਕੇ ਲਾਇਆ ਹੋਇਆ ਵੀ ਹਰ ਤਰ੍ਹਾਂ ਦਾ ਕਾਰਡ ਚੱਲੂਗਾ? ਘਰ ਵਾਲੀ ਕਹਿੰਦੀ, ਮੈਂ ਕਿਵੇਂ ਲੱਗ ਰਹੀ ਹਾਂ? ਘਰ ਵਾਲਾ ਕਹਿੰਦਾ, ਸੋਹਣੀ ਲੱਗ ਰਹੀ ਹੈ। ਘਰ ਵਾਲੀ ਕਹਿੰਦੀ, ਫਿਰ ਮੇਰੇ ਲਈ ਨਾ ਕੋਈ ਸ਼ਾਇਰੀ ਬੋਲੋ, ਮੈਨੂੰ ਸ਼ੇਰ ਬੋਲ ਕੇ ਸੁਣਾਓ। ਘਰ ਵਾਲਾ ਬੋਲਦਾ, ਕਹਿੰਦਾ, ਆਹ ਜਿਹੜੀ ਤੂੰ ਇੰਨੀ ਲੱਗ ਰਹੀ ਆ ਨਾ ਪਿਆਰੀ, ਇਹਦੇ 'ਚ ਹੀ ਜਾਂਦੀ ਹੈ ਮੇਰੀ ਤਨਖਾਹ ਸਾਰੀ। ਡਾਕਟਰ ਕਹਿੰਦਾ, ਮੇਰੇ ਕੋਲ ਆਉਣ ਤੋਂ ਪਹਿਲਾਂ ਤੁਸੀਂ ਕਿਸੇ ਹੋਰ ਕੋਲ ਵੀ ਗਏ ਸੀ? ਮਰੀਜ਼ ਕਹਿੰਦਾ, ਹਾਂਜੀ। ਕਹਿੰਦਾ, ਸਾਡੇ ਉੱਥੇ ਨੇੜੇ ਹੀ ਨਾ ਨੁੱਕੜ ਤੇ ਇੱਕ ਦਵਾਖਾਨਾ ਬਣਿਆ ਹੋਇਆ, ਉਹਦੇ ਕੋਲੇ ਗਏ ਸੀ ਡਾਕਟਰ ਕੋਲੇ। ਡਾਕਟਰ ਕਹਿੰਦਾ, ਉਹਨੇ ਪੱਕੀ ਕੋਈ ਸੜੀ ਹੋਈ ਸਲਾਹ ਦਿੱਤੀ ਹੋਣੀ ਆ। ਮਰੀਜ਼ ਕਹਿੰਦਾ, ਹਾਂ ਜੀ, ਉਹਨੇ ਐਂ ਕਿਹਾ ਸੀ ਵੀ ਤੁਹਾਡੇ ਕੋਲ ਆ ਜਾ ਮੈਂ। ਦੇਖੋ ਵੀ ਜਿੱਥੇ ਤੱਕ ਹੋ ਸਕਦਾ ਨਾ, ਹੱਸਦੇ ਰਹੋ। ਜੇ ਤਾਂ ਇਕੱਲੇ ਹੋ, ਕੁਆਰੇ ਹੋ, ਤਾਂ ਤਾਂ ਦੂਜਿਆਂ ਤੇ ਹੱਸਦੇ ਰਹੋ। ਜੇ ਵਿਆਹੇ ਹੋਏ ਹੋ ਤਾਂ ਆਪਦੇ ਆਪ ਤੇ ਹੱਸਦੇ ਰਹੋ। ਮਾਲਕ ਕਹਿੰਦਾ ਨੌਕਰ ਨੂੰ, ਓਏ ਕਹਿੰਦਾ ਮੱਛਰ ਮਾਰ ਦੇ, ਓਏ ਕਹਿੰਦਾ ਬਾਹਲੇ ਹੋ ਗਏ। ਨੌਕਰ ਆਲਸੀ ਸੀ। ਥੋੜੇ ਟਾਈਮ ਬਾਅਦ ਫੇਰ ਮੱਛਰਾਂ ਦੀਆਂ ਆਵਾਜ਼ਾਂ ਆਉਣ ਲੱਗ ਗਈਆਂ। ਮਾਲਕ ਕਹਿੰਦਾ, ਓਏ ਤੂੰ ਮੱਛਰ ਨਹੀਂ ਮਾਰੇ? ਨੌਕਰ ਕਹਿੰਦਾ, ਜੀ ਮੱਛਰ ਤਾਂ ਮਾਰਤੇ, ਇਹ ਤਾਂ ਉਹਨਾਂ ਦੀਆਂ ਘਰ ਵਾਲੀਆਂ ਨੇ ਵਿਚਾਰੀਆਂ, ਬਰਾਗ ਦੇ ਵਿੱਚ ਰੋ ਰਹੀਆਂ ਨੇ। ਸਾਰੀ ਜ਼ਿੰਦਗੀ ਨਾ ਆਪਾਂ ਆਹੀ ਗੱਲ ਕਹਿੰਦੇ ਰਹਿੰਦੇ ਆ, ਚਾਰ ਲੋਕ ਕੀ ਕਹਿਣਗੇ, ਤੇ ਅਖੀਰ ਦੇ ਵਿੱਚ ਉਹ ਚਾਰ ਲੋਕ ਆਹੀ ਕਹਿੰਦੇ ਹੁੰਦੇ ਨੇ, ਬੰਦਾ ਤਾਂ ਚੰਗਾ ਸੀ, ਚਲਿਆ ਗਿਆ, ਚਲੋ ਰੱਬ ਦੇ ਮੂਹਰੇ ਕਿਹਦਾ ਜ਼ੋਰ ਚੱਲਦਾ ਹੈ। ਘਰ ਵਾਲਾ ਕਹਿੰਦਾ, ਕੱਲ ਮੈਂ ਇੱਥੇ 500 ਦੀ ਗੁੱਟੀ ਰੱਖੀ ਸੀ, ਉਹਦੇ ਉੱਤੇ ਲਾਲ ਰੰਗ ਦੀ ਰਬੜ ਚੜਾਈ ਹੋਈ ਸੀ। ਘਰ ਵਾਲੀ ਆ ਗਈ, ਰਬੜ ਫੜਾਉਂਦੇ ਹੋਏ ਬੋਲਦੀ ਆ, ਆ ਚੱਕ, ਕਹਿੰਦੀ, ਰਬੜ ਤੇਰੀ। ਜਾਨ ਨਿਕਲੀ ਜਾ ਰਹੀ ਸੀ ਇੱਕ ਰਬੜ ਦੇ ਪਿੱਛੇ। ਸਵੇਰੇ ਦਾ ਭੁੱਲਿਆ ਜੇ ਸ਼ਾਮ ਨੂੰ ਘਰੇ ਆ ਜੇ ਨਾ, ਪਹਿਲਾਂ ਤਾਂ ਉਹਨੂੰ ਚੰਗੀ ਤਰ੍ਹਾਂ ਕੁੱਟੋ ਵੀ ਜੇ ਰਾਹ ਦਾ ਨਹੀਂ ਪਤਾ ਫਿਰ ਜਾਨਾ ਕਿਉਂ ਹੁੰਨਾ। ਮਾਸਟਰ ਕਹਿੰਦਾ, ਭਾਈਚਾਰਾ ਸ਼ਬਦ ਵਰਤਦੇ ਹੋਏ ਕੋਈ ਵਾਕ ਬਣਾਓ। ਜਵਾਕ ਬੋਲਦਾ, ਕਹਿੰਦਾ ਜੀ ਕੱਲ ਮੈਂ ਦੁੱਧ ਵਾਲੇ ਨੂੰ ਕਿਹਾ ਵੀ ਤੂੰ ਦੁੱਧ ਇੰਨਾ ਮਹਿੰਗਾ ਕਿਉਂ ਲਾਉਣਾ? ਦੁੱਧ ਵਾਲਾ ਬੋਲਦਾ, ਕੀ ਕਰੀਏ, ਭਾਈਚਾਰਾ ਬਹੁਤ ਮਹਿੰਗਾ ਹੋ ਗਿਆ। ਘਰ ਵਾਲਾ ਰੇਡੀਓ ਤੇ ਭਾਸ਼ਣ ਸੁਣ ਰਿਹਾ ਸੀ। ਘਰ ਵਾਲੀ ਕਹਿੰਦੀ, ਕੀ ਸੁਣ ਰਿਹਾ? ਕਹਿੰਦਾ, ਮੋਦੀ ਦੇ ਮਨ ਦੀ ਗੱਲ। ਘਰ ਵਾਲੀ ਕਹਿੰਦੀ, ਮੇਰੇ ਤਾਂ ਕਦੇ ਮਨ ਦੀ ਗੱਲ ਸੁਣੀ। ਕਹਿੰਦਾ, ਤੇਰੇ ਮਨ ਦੀ ਗੱਲ ਨਹੀਂ ਹੁੰਦੀ, ਤੇਰੇ ਮਨ ਦੀ ਤਾਂ ਭੜਾਸ ਹੁੰਦੀ ਹੈ।
ਇੱਕ ਬੰਦਾ ਕਾਲਜ ਦੇ ਟਾਇਲਟ ਦੇ ਵਿੱਚ ਗਿਆ, ਟਾਇਲਟ ਸੀਟ ਤੇ ਬੈਠਿਆ ਤਾਂ ਮੂਹਰੇ ਕੰਧ ਦੇ ਉੱਤੇ ਲਿਖਿਆ ਹੋਇਆ ਸੀ, ਇੰਨਾ ਜ਼ੋਰ ਜੇ ਪੜ੍ਹਾਈ ਚ ਲਾਇਆ ਹੁੰਦਾ ਨਾ, ਅੱਜ ਨੂੰ ਕਿਸੇ ਚੰਗੀ ਸੀਟ ਤੇ ਬੈਠਾ ਹੁੰਦਾ। ਘਰ ਵਾਲਾ ਕਹਿੰਦਾ, ਸਬਜ਼ੀ 'ਚ ਲੂਣ ਕਿਉਂ ਨਹੀਂ ਹੈਗਾ? ਘਰ ਵਾਲੀ ਕਹਿੰਦੀ, ਉਹ ਥੋੜ੍ਹੀ ਜਿਹੀ ਸਬਜ਼ੀ ਨਾ ਜਲ ਗਈ ਸੀ। ਘਰ ਵਾਲਾ ਕਹਿੰਦਾ, ਫਿਰ ਲੂਣ ਕਿਉਂ ਨਹੀਂ ਪਾਇਆ? ਕਹਿੰਦੀ, ਅਸੀਂ ਜਲੇ ਤੇ ਨਮਕ ਨਹੀਂ ਛਿੜਕਦੇ। ਮਾਸਟਰ ਕਹਿੰਦਾ, ਆਪਣੇ ਪਿਓ ਦਾ ਨਾਮ ਕਹਿੰਦਾ ਅੰਗਰੇਜ਼ੀ 'ਚ ਦੱਸੋ। ਪੱਪੂ ਕਹਿੰਦਾ ਜੀ, ਬਿਊਟੀਫੁਲ ਰੈੱਡ ਅੰਡਰਵੀਅਰ। ਮਾਸਟਰ ਕਹਿੰਦਾ, ਇਹ ਕੀ ਬਕਵਾਸ ਆ ਓਏ, ਪੰਜਾਬੀ 'ਚ ਦੱਸ। ਕਹਿੰਦਾ ਕੀ ਆ? ਕਹਿੰਦਾ ਜੀ, ਸੁੰਦਰ ਲਾਲ ਚੱਡਾ। ਆ ਆਇਓਡੈਕਸ ਤੇ ਮੂਵ ਵਾਲੀਆਂ ਕੰਪਨੀਆਂ ਨਾ ਸਿਰਫ ਬੀਬੀਆਂ ਦੀਆਂ ਢੂਹੀਆਂ ਹੀ ਦੁਖਦੀਆਂ ਦਿਖਾਉਂਦੀਆਂ ਨੇ, ਤੇ ਉਹ ਬੰਦਿਆਂ ਦੀਆਂ ਢੂਹੀਆਂ ਸੀਮੈਂਟ ਦੀਆਂ ਬਣੀਆਂ ਹੁੰਦੀਆਂ ਨੇ, ਇਹ ਨਹੀਂ ਦੁਖਦੀਆਂ। ਇੱਕ ਜਵਾਕ ਰੋ ਰਿਹਾ ਸੀ, ਉਹਦਾ ਪਾਪਾ ਕੀ ਹੋ ਗਿਆ ਕਹਿੰਦਾ, ਰੋ ਕਿਉਂ ਰਿਹਾ? ਕਹਿੰਦਾ, ਪਹਿਲਾਂ 10 ਰੁਪਏ ਦੇ, ਫੇਰ ਦੱਸੂਗਾ। ਉਹਦੇ ਪਾਪੇ ਨੇ 10 ਰੁਪਏ ਦੇ ਦਿੱਤੇ। ਕਹਿੰਦਾ, ਲੈ ਹੁਣ ਦੱਸ ਕੀ ਹੋਇਆ? ਕਹਿੰਦਾ, ਮੈਂ ਤਾਂ 10 ਰੁਪਈਆਂ ਕਰਕੇ ਹੀ ਰੋ ਰਿਹਾ ਸੀ। ਦੇਖੋ ਵੀ ਬੰਦਿਓ, ਘਰ ਵਾਲੀਆਂ ਨਾ ਮਹਿੰਦੀ ਵਾਲੇ ਹੱਥ ਦੇ ਉੱਤੇ ਤੁਹਾਡਾ ਨਾਂ ਪਤਾ ਕਿਉਂ ਲਿਖਾਉਂਦੀਆਂ ਨੇ? ਤਾਂ ਕਿ ਤੁਸੀਂ ਉਹਨਾਂ ਦੀ ਮੁੱਠੀ 'ਚ ਰਹੋ। ਦੇਖੋ ਵੀ ਪੰਜਾਬ ਦੇ ਵਿੱਚ ਜੇ ਤੁਸੀਂ ਬਿਨਾਂ ਗਾਲ ਕੱਢੇ ਕਾਰ, ਗੱਡੀ, ਟਰੱਕ ਜੋ ਵੀ 10 ਕਿਲੋਮੀਟਰ ਤੱਕ ਚਲਾ ਸਕਦੇ ਹੋ, ਤਾਂ ਤੁਸੀਂ ਆਪਦੇ ਆਪ ਨੂੰ ਛੋਟਾ ਮੋਟਾ ਸੰਤ ਮੰਨ ਸਕਦੇ ਹੋ। ਮਾਸਟਰ ਕਹਿੰਦਾ, ਬੱਚਿਓ, ਵਾਅਦਾ ਕਰੋ ਕਦੇ ਸ਼ਰਾਬ ਨਹੀਂ ਪੀਓਗੇ। ਬੱਚੇ ਕਹਿੰਦੇ, ਜੀ ਵਾਅਦਾ ਕਰਦੇ ਆਂ। ਵਾਅਦਾ ਕਰੋ ਕਦੇ ਕੁੜੀਆਂ ਪਿੱਛੇ ਨਹੀਂ ਜਾਓਗੇ। ਕਹਿੰਦਾ, ਜੀ ਵਾਅਦਾ ਕਰਦੇ ਆਂ। ਹਰੇਕ ਕੁੜੀ ਨੂੰ ਭੈਣ ਕਹੋਗੇ, ਵਾਅਦਾ ਕਰੋ। ਕਹਿੰਦਾ, ਜੀ ਵਾਅਦਾ ਕਰਦੇ ਆਂ। ਕਹਿੰਦੇ, ਵਾਅਦਾ ਕਰੋ ਵਤਨ ਲਈ ਜਾਨ ਦਓਗੇ। ਕਹਿੰਦੇ, ਜੀ ਵਤਨ ਲਈ ਵੀ ਜਾਨ ਦਵਾਂਗੇ, ਇਹੋ ਜਿਹੀ ਜ਼ਿੰਦਗੀ ਤੋਂ ਕਰਾਉਣਾ ਵੀ ਕੀ ਹੈ। ਇੱਕ ਰਾਜੇ ਨੇ ਜੋਤਸ਼ੀ ਨੂੰ ਬੁਲਾਇਆ, ਜੋਤਸ਼ੀ ਨੂੰ ਚੱਕ ਕੇ ਜੇਲ੍ਹ 'ਚ ਪਵਾਤਾ। ਜੋਤਸ਼ੀ ਕਹਿੰਦਾ, ਮੇਰਾ ਗੁਨਾਹ ਕੀ ਹੈ? ਕਹਿੰਦਾ, ਆਹੀ ਗੁਨਾਹ ਤੇਰਾ, ਜੇ ਕਹਿੰਦਾ ਤੈਨੂੰ ਭਵਿੱਖ ਦਾ ਪਤਾ ਹੁੰਦਾ ਤੂੰ ਫਿਰ ਮੇਰੇ ਕੋਲੇ ਆਉਂਦਾ ਹੀ ਕਿਉਂ? ਮੇਰਾ ਕੀ ਸਵਾਹ ਦੱਸੇਂਗਾ? ਘਰ ਵਾਲੀ ਨੇ ਘਰ ਵਾਲੇ ਦਾ ਸਿਰ ਦੱਬਦੇ ਹੋਏ ਬੜੇ ਪਿਆਰ ਨਾਲ ਪੁੱਛਿਆ, ਮੈਥੋਂ ਪਹਿਲਾਂ, ਕਹਿੰਦੀ, ਵਿਆਹ ਤੋਂ ਪਹਿਲਾਂ ਤੁਹਾਡਾ ਸਿਰ ਕੌਣ ਦੱਬਦਾ ਸੀ? ਘਰ ਵਾਲਾ ਬੋਲਦਾ, ਵਿਆਹ ਤੋਂ ਪਹਿਲਾਂ ਦੁਖਦਾ ਹੀ ਨਹੀਂ ਸੀ। ਜਦ ਇਨਸਾਨ ਨੇ ਮੱਛੀ ਦਾ ਪਹਿਲੀ ਵਾਰ ਸ਼ਿਕਾਰ ਕੀਤਾ ਹੋਊ, ਨੈੱਟ 'ਚ ਫਸਾ ਕੇ, ਜਾਲ 'ਚ ਫਸਾ ਕੇ, ਤਾਂ ਮੱਛੀ ਨੇ ਸ਼ਰਾਪ ਦਿੱਤਾ ਹੋਊ ਵੀ ਤੂੰ ਵੀ ਇੱਕ ਦਿਨ ਨੈੱਟ ਦੇ ਵਿੱਚ ਫਸੇਂਗਾ। ਅੱਜ ਦੇਖ ਲਓ, ਸਾਰੇ ਨੈੱਟ 'ਚ ਫਸੇ ਹੋਏ ਨੇ। ਇੱਕ ਬਾਦਸ਼ਾਹ ਨੇ ਸਾਰੇ ਕੈਦੀਆਂ ਨੂੰ ਖੁਸ਼ ਹੋ ਕੇ ਰਿਹਾਅ ਕਰਤਾ। ਉਹਨੇ ਫਿਰ ਇੱਕ ਬਜ਼ੁਰਗ ਕੈਦੀ ਨੂੰ ਦੇਖਿਆ, ਕਹਿੰਦਾ, ਤੁਸੀਂ ਕਦੋਂ ਤੋਂ ਜੇਲ੍ਹ ਦੇ ਵਿੱਚ ਹੋ? ਕਹਿੰਦਾ, ਪੁੱਤ, ਮੈਂ ਤਾਂ ਤੇਰੇ ਪਿਓ ਦੇ ਵੇਲੇ ਦਾ ਜੇਲ੍ਹ ਦੇ ਵਿੱਚ ਹਾਂ। ਰਾਜੇ ਦੇ ਬਾਦਸ਼ਾਹ ਦੇ ਅੱਖਾਂ ਦੇ ਵਿੱਚ ਪਾਣੀ ਆ ਗਿਆ। ਉਹਨੇ ਬਜ਼ੁਰਗ ਨੂੰ ਫੇਰ ਜੇਲ੍ਹ 'ਚ ਪਵਾਤਾ। ਕਹਿੰਦਾ, ਇਹ ਤਾਂ ਮੇਰੇ ਪਿਓ ਦੀ ਨਿਸ਼ਾਨੀ ਹੈ। ਮੁੰਡਾ ਕੁੜੀ ਨੂੰ ਸਕੂਟਰੀ ਸਿਖਾ ਰਿਹਾ ਸੀ। ਕਹਿੰਦਾ, ਤੂੰ ਜਿਹੜੇ ਪਾਸੇ ਵੀ ਜਾਣਾ ਨਾ, ਉਸ ਪਾਸੇ ਦਾ ਇੰਡੀਕੇਟਰ ਦੇਣਾ, ਫੇਰ ਉੱਧਰ ਜਾਣਾ। ਕੁੜੀ ਬੋਲਦੀ ਹੈ, ਕਹਿੰਦੀ, ਮੈਂ ਕਿਉਂ ਦੱਸਾਂ ਕਿਸੇ ਨੂੰ ਵੀ ਮੈਂ ਕਿੱਧਰ ਜਾਣਾ?